ਇੱਕ ਮੈਂ ਜਿਵੇਂ ਆ ਦਿਖਾ ਰਿਹਾ, ਜਿਵੇਂ ਆਹ ਮਾਡਲ ਹੈਗਾ, ਆਹ ਪਹਿਲਾਂ ਇਹਦਾ ਰੇਟ ਛਿਆਲੀ ਹਜ਼ਾਰ ਪੰਜ ਸੌ ਸੀ, ਹੁਣ ਬਿਆਲੀ ਹਜ਼ਾਰ ਅੱਠ ਸੌ ਰਹਿ ਗਿਆ।
ਜੀ ਜੀ। ਇਹ ਕਿੰਨੇ ਇੰਚ ਹੈਗਾ ਜੀ?
ਆਹ ਪੰਜਾਹ ਇੰਚ ਹੈ ਜੀ, ਆਹ ਪਚਵੰਜਾ ਇੰਚ ਸਾਢੇ ਸੰਤਾਲੀ ਹਜ਼ਾਰ ਦਾ ਸੀ, ਆਹ ਤਰਤਾਲੀ ਹਜ਼ਾਰ ਅੱਠ ਸੌ ਦਾ ਰਹਿ ਗਿਆ
ਪੰਜਾਹ ਇੰਚ ਹੋ ਗਿਆ। ਸਰਕਾਰ ਵੱਲੋਂ GST ਦੇ ਵਿੱਚ ਜੋ ਕਟੌਤੀ ਕੀਤੀ ਗਈ ਹੈਗੀ ਆ, ਕੁਝ ਚੀਜ਼ਾਂ ਦੇ ਉੱਤੇ ਪਹਿਲਾਂ ਅਠਾਈ ਪਰਸੈਂਟ GST ਲੱਗਦੀ ਸੀ, ਹੁਣ ਅਠਾਰਾਂ ਪਰਸੈਂਟ GST ਕਰ ਦਿੱਤੀ ਗਈ ਹੈਗੀ ਆ। ਉਹਦੇ ਵਿੱਚ ਗਾਹਕ ਤਾਂ ਖੁਸ਼ ਹੈਗੇ ਹੈਗੇ ਆ, ਦੁਕਾਨਦਾਰ ਵੀ ਖੁਸ਼ ਹੈ।
ਹੈ।
ਜੀ।
ਉਹ ਚ ਸਾਡੇ ਜਿਹੜੀ ਕੈਟਾਗਰੀ ਦੇ ਵਿੱਚ ਮੇਨ ਤਾਂ ਸਾਰੇ ਏਸੀ ਕਵਰ ਹੁੰਦੇ ਆ, ਜਿੰਨੇ ਵੀ ਏਸੀ ਵਿੰਡੋ ਏਸੀ ਹੋਣ, ਸਪਲਿਟ ਏਸੀ ਹੋਣ, ਚਾਹੇ ਜਿਹੜਾ ਮਰਜ਼ੀ ਸਾਈਜ਼ ਹੈ, ਉਹ ਸਾਰੇ ਏਸੀ ਅਠਾਈ ਪਰਸੈਂਟ ਰੇਟ ਹੈ ਉਹ ਬਣੂਗਾ।
ਏਸੀ ਆ ਗਏ ਜੀ।
ਅੰਦਾਜ਼ਾ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ, ਜਿਵੇਂ ਇਹਦਾ ਰੇਟ ਪਹਿਲਾਂ ਸੀ ਚਾਲੀ ਹਜ਼ਾਰ ਅੱਠ ਸੌ, ਹਾਂਜੀ, ਇਹਦਾ ਹੁਣ ਰੇਟ ਘਟਾ ਕੇ ਅਸੀਂ ਸੈਂਤੀ ਹਜ਼ਾਰ ਪੰਜ ਸੌ ਕਰਤਾ।
ਜੀ। ਚਾਲੀ ਹਜ਼ਾਰ ਅੱਠ ਸੌ ਰੇਟ ਸੀਗਾ, ਸੈਂਤੀ ਹਜ਼ਾਰ ਪੰਜ ਸੌ ਹੋ ਗਿਆ। ਠੀਕ ਹੈ ਜੀ।
ਜਿਵੇਂ ਆਹ ਸੈਂਤੀ ਹਜ਼ਾਰ ਪੰਜ ਸੌ ਦਾ ਸੀਗਾ, ਇਹਦਾ ਘਟਾ ਕੇ ਚੌਂਤੀ ਹਜ਼ਾਰ ਪੰਜ ਸੌ ਹੋ ਗਿਆ।
ਇਹ ਕਿੰਨੇ?
ਨਾਰਮਲ ਫੋਰ ਕੇ L E D ਹੈਗੀ ਹੈ, ਆਹ ਵਾਲੇ OLED technology ਹੈ ਜਿਹੜੀ ਹੈ ਬਿਲਕੁਲ ਲੇਟੈਸਟ।
ਅੱਛਾ ਜੀ। ਔਰ ਨਿਊਜ਼ ਚੈਨਲ ਤੇ ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਅੱਜ ਅਸੀਂ Jagraon ਦੇ ਵਿੱਚ ਨਹਿਰੂ ਮਾਰਕੀਟ ਦੇ ਵਿੱਚ ਖੜੇ ਹੈਗੇ ਆ, ਗੋਇਲ ਇਲੈਕਟ੍ਰੋਨਿਕਸ ਦੇ ਵਿੱਚ। ਇਹ ਖਬਰ ਬਣਾਉਣ ਦਾ ਸਾਡਾ ਮਕਸਦ ਇਹ ਹੈਗਾ, ਜੋ ਕੇਂਦਰ ਸਰਕਾਰ ਵੱਲੋਂ GST ਦੇ ਵਿੱਚ ਜੋ ਕਟੌਤੀ ਕੀਤੀ ਗਈ ਹੈਗੀ ਆ, ਕੁਝ ਚੀਜ਼ਾਂ ਦੇ ਉੱਤੇ ਪਹਿਲਾਂ ਅਠਾਈ ਪਰਸੈਂਟ GST ਲੱਗਦੀ ਸੀ, ਹੁਣ ਅਠਾਰਾਂ ਪਰਸੈਂਟ GST ਕਰ ਦਿੱਤੀ ਗਈ ਹੈਗੀ ਆ। ਉਹਦੇ ਵਿੱਚ ਗਾਹਕ ਤਾਂ ਖੁਸ਼ ਹੈਗੇ ਹੈਗੇ ਆ, ਦੁਕਾਨਦਾਰ ਵੀ ਖੁਸ਼ ਹੈਗੇ ਆ। ਉਹਦੇ ਵਿੱਚ ਵੀ ਸਾਰੀ ਗੱਲਬਾਤ ਕਰਾਂਗੇ ਵੀ ਕਿਹੜੇ ਕਿਹੜੇ ਪ੍ਰੋਡਕਟ ਦੇ ਉੱਤੇ ਗਾਹਕ ਨੂੰ ਕੀ ਕੀ ਫਾਇਦੇ ਹੁੰਦੇ ਹੈਗੇ ਆ, ਉਹ ਆਪਾਂ ਗੱਲਬਾਤ ਕਰਾਂਗੇ। ਆਪਣੇ ਨਾਲ ਗੋਇਲ ਇਲੈਕਟ੍ਰੋਨਿਕਸ ਦੇ ਮਾਲਕ ਹੈਗੇ ਆ, ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਹਾਂਜੀ, ਮੇਰਾ ਰਣਜੀਵ ਗੋਇਲ।
ਜੀ।
ਹਾਂਜੀ ਹਾਂਜੀ।
ਗੋਇਲ ਜੀ ਜਿਹੜੇ
ਹਾਂ, ਜਿਹੜਾ ਹੁਣ center government ਵੱਲੋਂ GST ਘਟਾਇਆ ਗਿਆ ਹੈ, ਉਹ ਚ ਸਾਡੇ ਜਿਹੜੀ ਕੈਟਾਗਰੀ ਦੇ ਵਿੱਚ ਮੇਨ ਤਾਂ ਸਾਰੇ ਏਸੀ ਕਵਰ ਹੁੰਦੇ ਆ, ਜਿੰਨੇ ਵੀ ਏਸੀ ਵਿੰਡੋ ਏਸੀ ਹੋਣ, ਸਪਲਿਟ ਏਸੀ ਹੋਣ, ਚਾਹੇ ਜਿਹੜਾ ਮਰਜ਼ੀ ਸਾਈਜ਼ ਹੈ, ਉਹ ਸਾਰੇ ਏਸੀ ਅਠਾਈ ਪਰਸੈਂਟ ਤੋਂ ਘਟਾ ਕੇ ਅਠਾਰਾਂ ਪਰਸੈਂਟ ਕਰਤੇ ਆ।
ਜੀ, ਏਸੀ ਆ ਗਏ ਜੀ। ਜੀ।
ਇਹ ਨਾਲ ਬੇਸਿਕਲੀ ਜੋ ਅਸੀਂ ਚੀਜ਼ ਚਾਲੀ ਹਜ਼ਾਰ ਦੀ ਵੇਚਦੇ ਸੀ, ਉਸ ਚੋਂ ਸੱਤ ਪੁਆਇੰਟ ਅੱਠ ਇੱਕ ਪਰਸੈਂਟ ਛੂਟ ਹੋ ਕੇ ਉਹਦਾ ਜੋ ਰੇਟ ਹੈ ਉਹ ਬਣੂਗਾ।
ਹਾਂਜੀ, ਛੂਟ
ਅੰਦਾਜ਼ਾ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ, ਜਿਵੇਂ ਇਹਦਾ ਰੇਟ ਪਹਿਲਾਂ ਸੀ ਚਾਲੀ ਹਜ਼ਾਰ ਅੱਠ ਸੌ, ਹਾਂਜੀ, ਇਹਦਾ ਹੁਣ ਰੇਟ ਘਟਾ ਕੇ ਅਸੀਂ ਸੈਂਤੀ ਹਜ਼ਾਰ ਪੰਜ ਸੌ ਕਰਤਾ।
ਜੀ। ਚਾਲੀ ਹਜ਼ਾਰ ਅੱਠ ਸੌ ਰੇਟ ਸੀਗਾ, ਸੈਂਤੀ ਹਜ਼ਾਰ ਪੰਜ ਸੌ ਹੋ ਗਿਆ। ਠੀਕ ਹੈ ਜੀ।
ਜਿਵੇਂ ਆਹ ਸੈਂਤੀ ਹਜ਼ਾਰ ਪੰਜ ਸੌ ਦਾ ਸੀਗਾ, ਇਹਦਾ ਘਟਾ ਕੇ ਚੌਂਤੀ ਹਜ਼ਾਰ ਪੰਜ ਸੌ ਹੋ ਗਿਆ।
ਇਹ ਕਿੰਨੇ ਟਨ ਦਾ ਹੈਗਾ ਜੀ?
ਆਹ ਡੇਢ ਟਨ ਦੇ ਵਿੱਚ ਹੈ ਜੀ ਵਾਲੇ ਏਸੀ।
ਇਹ ਡੇਢ ਟਨ ਦੇ ਵਿੱਚ ਹੈ।
ਹਾਂਜੀ, ਇਸੇ ਤਰ੍ਹਾਂ ਮਤਲਬ ਜਿੰਨੇ ਵੀ ਏਸੀ ਆ, ਸਾਰੇ ਏਸੀਆਂ ਦਾ ਰੇਟ ਆਪਣਾ
ਠੀਕ ਹੈ ਜੀ। ਵੈਸੇ ਕਿੰਨਾ ਕਿੰਨਾ ਅੰਦਾਜ਼ਾ ਮਤਲਬ ਫਰਕ ਪੈ ਗਿਆ ਕਿਸੇ ਏਸੀ ਦੇ ਵਿੱਚ, ਜਿਹੜਾ ਕੋਈ ਵਿੰਡੋ ਹੈਗਾ ਜਾਂ ਸਪਲੈਟ ਆ?
ਅੰਦਾਜ਼ਾ ਮੋਟੇ ਤੌਰ ਤੇ ਅੱਠ ਪਰਸੈਂਟ ਨਾਲ ਤਿੰਨ ਚਾਰ ਹਜ਼ਾਰ, ਤਿੰਨ ਤੋਂ ਚਾਰ ਹਜ਼ਾਰ ਦੇ ਵਿੱਚ ਤਕਰੀਬਨ ਹਰੇਕ ਏਸੀ ਸਸਤਾ ਹੋ ਜਾਊਗਾ ਇਹਦੇ ਵਿੱਚ।
ਫਰਕ ਹੈ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ, ਦੂਸਰੀ ਹੋਰ ਜਿਹੜੀ ਸਾਡੀ ਮੇਨ ਫਰਕ ਪਿਆ ਹੈਗਾ, ਉਹ L E D T V ਦੇ ਵਿੱਚ ਜਿਹੜੇ ਬੱਤੀ ਇੰਚ ਤੋਂ ਵੱਡੇ ਆ, ਉਹਨਾਂ ਦੇ ਫਰਕ ਪਿਆ।
ਤੇ ਜੀ। ਉਹਨਾਂ ਦਾ ਫਰਕ ਹੈਗਾ।
ਹਾਂ, ਜਿਹੜੇ
ਹੋਰ ਮਤਲਬ ਕਿਹੜੇ ਕਿਹੜੇ ਪ੍ਰੋਡਕਟ ਹੈਗੇ ਆਪਣੇ ਕੋਲੇ?
ਹਾਂ, ਜਿਹੜੇ ਸਾਡੇ ਕੋਲ ਜਿਵੇਂ ਆ ਵਾਸ਼ਿੰਗ ਮਸ਼ੀਨਾਂ, ਵਾਸ਼ਿੰਗ ਮਸ਼ੀਨ ਮਿਲ ਜੂਗੇ, ਫ੍ਰਿਜ ਮਿਲ ਜੂਗੇ।
ਜਿਹੜੇ ਵਾਸ਼ਿੰਗ ਮਸ਼ੀਨ, ਅੱਛਾ ਜੀ। ਹਾਂਜੀ।
ਇਹਨਾਂ ਦੇ ਉੱਤੇ ਪਹਿਲੇ ਹੀ ਸਰਕਾਰ ਵੱਲੋਂ ਅਠਾਰਾਂ ਪਰਸੈਂਟ ਹੀ GST ਹੈ, ਇਹਨਾਂ ਤੇ ਕੋਈ ਫਰਕ ਨਹੀਂ ਪਿਆ।
ਅਠਾਰਾਂ ਪਰਸੈਂਟ ਜੀ, ਇਹਨਾਂ ਤੇ ਕੋਈ ਫਰਕ
ਹਾਂ, ਸਿਰਫ ਸਾਡੇ ਜਿਹੜੇ ਸੈਗਮੈਂਟ ਦੇ ਵਿੱਚ ਏਅਰ ਕੰਡੀਸ਼ਨਰਸ ਦੇ ਉੱਪਰ ਜਾਂ L E D T V ਜਿਹੜੇ ਬੱਤੀ ਇੰਚ ਤੋਂ ਵੱਡੇ ਆ, ਉਹਨਾਂ ਦੇ ਉੱਤੇ ਵੀ ਇਦਾਂ ਹੀ ਅਹ, ਪੌਣੇ ਅੱਠ ਪਰਸੈਂਟ ਦੇ ਨੇੜੇ ਮਤਲਬ ਰੇਟ ਘਟ ਗਿਆ ਹੈ ਉਹਨਾਂ ਦਾ।
ਜੀ ਠੀਕ ਹੈ।
ਉਹ ਵੀ ਹਾਂਜੀ ਹਾਂਜੀ, ਦਿਖਾ
ਐਲਈਡੀ ਆਪਣੇ ਲੱਗੇ ਹੈਗੇ ਨਾ? ਮੈਂ ਚਲੋ ਦਰਸ਼ਕਾਂ ਨੂੰ ਦਿਖਾ ਦਿੰਦਾ ਹੈਗਾ ਜੋ ਦੁਕਾਨ ਤੇ ਵਿਜ਼ਿਟ ਕੀਤੀ ਸੀ ਗੋਇਲ ਇਲੈਕਟ੍ਰੋਨਿਕਸ ਦੇ ਵਿੱਚ ਜੀ। ਫਰਿੱਜ ਦੇਖ ਸਕਦੇ ਹੈਗੇ ਆ, ਏਸੀ ਦੇਖੇ ਹੈਗੇ ਆ। ਇਧਰ ਆ ਅਲੱਗ-ਅਲੱਗ ਮਾਡਲ ਜੋ ਫਰਿੱਜ ਦੇ ਲੱਗੇ ਹੈਗੇ, ਤੁਸੀਂ ਵੇਖ ਸਕਦੇ ਹੈਗੇ ਆ। ਆਹ ਵਾਸ਼ਿੰਗ ਮਸ਼ੀਨ ਦੇਖ ਸਕਦੇ ਆ, ਅਲੱਗ-ਅਲੱਗ ਵਿਜ਼ਿਟ ਕਰ ਲੈਂਦੇ ਆ ਇੱਕ ਵਾਰੀ। ਅਲੱਗ-ਅਲੱਗ ਜੋ ਮਾਡਲ ਲੱਗੇ ਹੈਗੇ ਆ, ਉਹ ਤੁਸੀਂ ਵੇਖ ਸਕਦੇ ਹੈਗੇ ਆ। ਮਾਈਕ੍ਰੋਵੇਵ ਲੱਗੇ ਹੈਗੇ ਆ। ਤੇ ਚਲੋ ਆਪਾਂ ਦੁਕਾਨ ਦੇ ਵਿੱਚ ਆਏ ਹੈਗੇ ਆ। ਹੋਰ ਮਤਲਬ ਚਲੋ ਤਿਉਹਾਰਾਂ ਦਾ ਸੀਜ਼ਨ ਹੈਗਾ ਜੀ, ਹੋਰ ਕੀ ਬੈਨੀਫਿਟ?
ਇਹਨਾਂ ਦੇ ਕੰਪਨੀਆਂ ਵੱਲੋਂ ਜੋ ਦੀਵਾਲੀ festival ਦੇ ਕਰਕੇ ਕੁਝ ਰੇਟਾਂ 'ਚ ਵੀ ਛੂਟ ਹੈਗੀ ਹੈ।
ਅੱਛਾ
ਇੱਕ ਕ੍ਰੈਡਿਟ ਕਾਰਡ ਦੇ ਉੱਪਰ ਵੀ ਐਕਸਟਰਾ ਡਿਸਕਾਊਂਟ ਦੇ ਰਹੇ ਆ।
ਜੀ।
ਕੁਝ ਇਨਸਟੈਂਟ ਕੈਸ਼ਬੈਕ ਵੀ ਮਿਲ ਜੂਗਾ।
ਅੱਛਾ ਜੀ।
ਉਸ ਦੇ ਵਿੱਚ ਜਿਹੜਾ ਹੈਗਾ L G company ਵੱਲੋਂ ਬਾਈ ਤੇਈ ਪਰਸੈਂਟ ਤੱਕ ਦਾ ਕੈਸ਼ਬੈਕ ਹੈ।
ਆਪਣੇ ਕੋਲ ਮੇਰੇ ਖਿਆਲ ਅਹ, ਤਕਰੀਬਨ L G ਦੇ ਪ੍ਰੋਡਕਟ ਹੈ।
ਹਾਂਜੀ ਹਾਂਜੀ, ਇਹ L G company ਦਾ ਐਕਸਕਲੂਸਿਵ ਸ਼ੋਰੂਮ ਹੈ, ਪੂਰੇ Jagraon 'ਚ ਇੱਕੋ ਹੀ ਸ਼ੋਰੂਮ ਹੈ ਆਪਣਾ।
ਇੱਕੋ ਹੈਗਾ ਜੀ।
ਹਾਂ, ਆਹ ਵਾਲਾ। ਬਾਕੀ ਤੁਹਾਨੂੰ ਮੈਂ ਉਹ ਦਿਖਾ ਦਿੰਦਾ, ਪੈਨਲ ਦੇਖ ਲਓ, L E D T V ਆਪਣੇ।
ਜੀ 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 ਇਹ ਕਿੰਨੇ ਇੰਚੀ ਤੋਂ ਆਪਣੇ ਕੋਲ ਹੈਗੀਆਂ ਐਲਈਡੀਆਂ?
ਇਹਦੇ ਵਿੱਚ ਜੀ ਸਾਡੇ ਕੋਲ ਬੱਤੀ ਇੰਚ ਤੋਂ ਲੈ ਕੇ ਪਚੱਤਰ ਇੰਚ ਤੱਕ ਦਾ ਟੈਲੀਵਿਜ਼ਨ L E D ਮਿਲ ਜੂਗਾ।
ਅੱਛਾ ਜੀ।
ਤੁਹਾਨੂੰ ਇੱਕ ਮੈਂ ਜਿਵੇਂ ਆਹ ਦਿਖਾ ਰਿਹਾ, ਜਿਵੇਂ ਆਹ ਮਾਡਲ ਹੈਗਾ, ਆਹ ਪਹਿਲਾਂ ਇਹਦਾ ਰੇਟ ਛਿਆਲੀ ਹਜ਼ਾਰ ਪੰਜ ਸੌ ਸੀ, ਹੁਣ ਬਿਆਲੀ ਹਜ਼ਾਰ ਅੱਠ ਸੌ ਰਹਿ ਗਿਆ।
ਜੀ ਜੀ। ਇਹ ਕਿੰਨੇ ਇੰਚ ਹੈਗਾ ਜੀ?
ਆਹ ਪੰਜਾਹ ਇੰਚ ਹੈ ਜੀ, ਆਹ ਪਚਵੰਜਾ ਇੰਚ ਸਾਢੇ ਸੰਤਾਲੀ ਹਜ਼ਾਰ ਦਾ ਸੀ, ਆਹ ਤਰਤਾਲੀ ਹਜ਼ਾਰ ਅੱਠ ਸੌ ਦਾ ਰਹਿ ਗਿਆ।
ਪੰਜਾਹ ਇੰਚ ਹੋ ਗਿਆ ਜੀ। ਚਾਲੀ ਹਜ਼ਾਰ ਅੱਠ ਸੌ ਦਾ।
ਹਾਂ, ਅਸੀਂ ਸਾਰੇ ਜੋ ਵੀ ਸਰ
ਜੇ ਮਤਲਬ ਅਹ, ਕੋਈ ਇੰਸਟਾਲਮੈਂਟ ਜੋ ਕਰਕੇ ਕੋਈ ਮਤਲਬ ਪੁਰਾਣਾ ਕੋਈ ਪ੍ਰੋਡਕਟ ਹੀ ਵਿੱਚ ਲੈਣੇ ਹੈਗੇ ਕੁਛ ਕੁਛ
ਹਾਂਜੀ ਹਾਂਜੀ, ਨਹੀਂ, ਐਕਸਚੇਂਜ ਆਫਰ ਤਾਂ ਕੋਈ ਜ਼ਿਆਦਾ ਨਹੀਂ ਵਧੀਆ ਹੁੰਦੀਆਂ ਅੱਜ ਕੱਲ੍ਹ ਚੱਲਦੀਆਂ, ਪਰ ਕੰਪਨੀ ਵੱਲੋਂ ਐਡੀਸ਼ਨਲ ਡਿਸਕਾਊਂਟ ਦਿੱਤੇ ਗਏ ਆ ਕ੍ਰੈਡਿਟ ਕਾਰਡ ਤੇ ਜਾਂ ਬਜਾਜ ਤੋਂ ਫਾਈਨਾਂਸ ਕਰਾਉਣਾ।
ਜੀ। ਉਹ ਹੈਗੇ ਸੁਣਿਆ ਦੇ।
ਹਾਂ, ਉਹਦੇ ਥੋੜੀ ਤਕਰੀਬਨ ਉੱਨੀ ਸੌ ਨੜਿਨਵੇਂ ਰੁਪਏ ਦੀ ਵੀ ਕਿਸ਼ਤ ਬਣ ਜਾਊਗੀ।
ਅੱਛਾ ਜੀ।
ਲੰਬੀਆਂ ਕਿਸ਼ਤਾਂ ਤੁਸੀਂ ਬਣਾ ਸਕਦੇ ਹੋ, ਦੋ ਦੋ ਸਾਲ ਤੱਕ ਦੀ ਕਿਸ਼ਤ ਬਣਾ ਦਿੰਦੀ ਹੈ ਕੰਪਨੀਆਂ।
ਠੀਕ ਹੈ।
ਹਾਂ, ਉਹ 'ਚ ਗਾਹਕ ਦਾ ਬਹੁਤ ਫਾਇਦਾ ਹੋ ਜਾਂਦਾ।
ਠੀਕ ਹੈ ਜੀ। ਹੋਰ ਆਪਣੇ ਕੋਲ ਜਿਹੜੇ ਹੈਗੇ ਐਲਈਡੀ?
ਹਾਂਜੀ, ਆ ਦੇਖੋ ਜੀ, ਇਹਦੇ ਵਿੱਚ ਆਪਣੇ ਪਚਵੰਜਾ ਇੰਚ, ਪੈਂਹਠ ਇੰਚ, ਆਹ OLED technology ਹੈ ਇਹਨਾਂ ਦੀ।
ਹਾਂਜੀ।
ਆਹ ਮਤਲਬ ਬਿਲਕੁਲ ਲੇਟੈਸਟ ਟੈਕਨੋਲੋਜੀ ਚੱਲ ਰਹੀ ਹੈ, ਬਹੁਤ ਸਲਿਮ ਟੀਵੀ ਹੈ ਇਹ।
ਅੱਛਾ, ਸਲਿਮ ਹੈਗਾ ਬਿਲਕੁਲ।
ਹਾਂਜੀ
ਬਿਲਕੁਲ, ਇਹਦਾ ਬਿਲਕੁਲ ਸਲਿਮ ਦੇ ਵਿੱਚ ਆ ਗਿਆ। ਇਹ ਥੋੜੇ ਮੋਟਾਈ ਦੇ ਵਿੱਚ ਹੈਗਾ ਜੀ।
ਹਾਂਜੀ, ਆਹ ਨੋਰਮਲ ਫੋਰ K L E D ਹੈਗੀ ਹੈ, ਆਹ ਵਾਲੇ OLED technology ਹੈ ਜਿਹੜੀ ਹੈ, ਬਿਲਕੁਲ ਲੇਟੈਸਟ ਟੈਕਨੋਲੋਜੀ ਚੱਲਦੀ ਪਈ ਹੈ ਅੱਜ ਕੱਲ੍ਹ।
ਅੱਛਾ ਜੀ। ਜੀ, ਇਹ ਕੀ ਰੇਟ ਹੈਗਾ ਜੀ ਇਹਦਾ?
ਇਹ ਕਿੰਨੇ ਇੰਚ ਹੈ ਵੈਸੇ?
ਆਹ ਵਾਲਾ ਪੈਂਹਠ ਇੰਚ ਹੈ ਜੀ ਆਹ।
ਪੈਂਹਠ ਇੰਚ ਹੈਗਾ।
ਹਾਂ, ਇਹਦੀ ਸੀਗੀ ਇੱਕ ਲੱਖ ਤਿਹੱਤਰ ਹਜ਼ਾਰ ਸੀ ਕੀਮਤ, ਆਹ ਅੰਦਾਜ਼ਾ ਇੱਕ ਸੱਠ ਦੇ ਨੇੜੇ ਰਹਿ ਗਈ ਹੁਣ ਕੀਮਤ ਜੀ ਇਹਦੀ।
ਅੱਛਾ ਜੀ, ਇੱਕ ਸੱਠ ਦੇ ਰਹਿ ਗਈ।
ਹਾਂਜੀ, ਆਹ ਪਚਵੰਜਾ ਇੰਚ ਚ ਹੈ ਜੀ, ਇਹਦੀ ਇੱਕ ਅਠੱਤੀ ਸੀਗੀ, ਇਹਦੀ ਇੱਕ ਛੱਬੀ ਸਤਾਈ ਦੇ ਨੇੜੇ ਰਹਿ ਗਈ ਜੀ ਕੀਮਤ ਇਹਦੀ।
ਇਹ ਥੱਲੇ ਵਾਲਾ ਜਿਹੜਾ ਹੈਗਾ ਜੀ? ਅੱਛਾ ਜੀ।
ਹਾਂ, ਮਤਲਬ
ਹੋਰ ਕਸਟਮਰ ਕੀ ਡ- ਮਤਲਬ ਡਿਮਾਂਡ ਕਰਦਾ ਹੈਗਾ, ਕਸਟਮਰ ਕੀ ਚਾਹੀਦੀ ਹੈਗੀ ਹੈ ਜ਼ਿਆਦਾ?
ਨਹੀਂ, ਅੱਜ ਕੱਲ ਜਿਹੜਾ ਹੁਣ ਦੀਵਾਲੀ ਦੇ ਦੌਰਾਨ ਵਾਸ਼ਿੰਗ ਮਸ਼ੀਨ ਤੇ ਐਲ ਈ ਡੀ ਦੀ ਸੇਲ ਹੀ ਜ਼ਿਆਦਾ ਹੁੰਦੀ ਹੈ।
ਜ਼ਿਆਦਾ ਹੈਗੀ ਹੈ
ਹਾਂ, ਫਰਿੱਜ ਵੀ ਹੈਗਾ, ਜਿਨ੍ਹਾਂ ਨੇ ਕੋਈ ਫਰਿੱਜ ਬਦਲਣ ਵਾਲਾ ਹੁੰਦਾ, ਸਾਈਜ਼ ਛੋਟੇ ਤੋਂ ਵੱਡਾ ਲੈਣਾ, ਉਹ ਫਿਰ ਫਰਿੱਜ ਵੱਲ ਵੀ ਚਲੇ ਜਾਂਦੇ ਆ।
ਜੀ। ਕੋਈ ਗਿਫਟ ਵਗੈਰਾ ਵੀ ਕੁਝ ਕੰਪਨੀ ਵੱਲੋਂ ਕੁਝ ਹੈਗਾ?
ਹਾਂਜੀ, ਗਿਫਟ ਵਗੈਰਾ ਹੁਣ ਹੋ ਜਾਣਗੇ, ਦੁਸਹਿਰੇ ਤੇ ਸਟਾਰਟ ਹੋ ਜਾਣਗੇ ਸਾਰਿਆਂ ਦੇ ਨਾਲ।
ਅੱਛਾ
ਹਾਂ, ਸਾਰਿਆਂ ਨਾਲ ਇੱਕ ਸ਼ੋਰ ਗਿਫਟ ਦਵਾਂਗੇ, ਕੋਈ ਨਾ ਕੋਈ ਚੀਜ਼ ਜ਼ਰੂਰ ਮਤਲਬ ਹੋਏਗੀ ਇਹਨਾਂ ਦੇ ਨਾਲ।
ਜੀ।
ਹਾਂ, ਬਸ ਕੰਪਨੀ ਦੀ ਪਲੈਨਿੰਗ ਹੈ, ਤਿਆਰੀ ਕਰਦੇ ਪਏ ਹਾਂ ਅਸੀਂ।
ਅੱਛਾ
ਹਾਂ, ਤੇ ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀ ਨਾ ਇੱਕ ਡਿਸ਼ ਵਾਸ਼ਰ ਆਉਂਦਾ, ਉਹਦਾ ਵੀ ਰੇਟ ਕੰਪਨੀ ਨੇ ਘਟਾਇਆ ਹੈਗਾ।
ਡਿਸ਼ ਵਾਸ਼ਰ, ਅੱਛਾ ਅੱਛਾ, ਉਹਦੇ ਵਿੱਚ ਹੈਗਾ ਹੈ।
ਹਾਂ, ਗਵਰਨਮੈਂਟ ਨੇ ਘਟਾਇਆ, ਅਠਾਈ ਤੋਂ ਅਠਾਰਾਂ ਪਰਸੈਂਟ ਹੋ ਗਿਆ ਉਹਤੇ ਵੀ। ਹਾਂਜੀ, ਆਹ ਦੇਖੋ।
ਠੀਕ ਹੈ ਜੀ। ਅੱਛਾ ਜੀ।
ਆਹ ਡਿਸ਼ ਵਾਸ਼ਰ ਪਹਿਲਾਂ ਤਰਵੰਜਾ ਹਜ਼ਾਰ ਪੰਜ ਸੌ ਦਾ ਸੀਗਾ, ਹੁਣ ਘਟਾ ਕੇ ਉਣੰਜਾ ਪੰਜ ਸੌ, ਚਾਰ ਹਜ਼ਾਰ ਰੁਪਇਆ ਅੰਦਾਜ਼ਾ ਇਹਦਾ ਘਟ ਗਿਆ।
ਜੀ, ਘਟ ਗਿਆ ਹੈਗਾ।
ਹਾਂ, ਆਹ ਜਿਹੜਾ ਡਿਸ਼ ਵਾਸ਼ਰ ਮਤਲਬ ਬਰਤਨ ਧੋਣ ਵਾਸਤੇ।
ਅੱਛਾ ਜੀ, ਬਸ ਬਰਤਨ ਰੱਖੋ ਇਹਦੇ ਵਿੱਚ ਤੇ ਆਪਣੇ ਆਪ ਧੋ।
ਹਾਂ ਹਾਂ, ਇਹਦੇ ਵਿੱਚ ਬਰਤਨ ਇਹਨੂੰ ਧੋ ਦਿੰਦੇ ਹਾਂ ਆਪਾਂ।
ਅੱਛਾ ਜੀ।
ਪਰ ਅਸੀਂ ਤਾਂ center government ਦਾ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਰੇਟ ਘਟਾ ਕੇ ਉਹਨਾਂ ਨੇ ਜਿਹੜੀ ਲੋਕਾਂ ਨੂੰ ਰਾਹਤ ਦਿੱਤੀ ਹੈ।
ਜੀ।
ਹਾਂ, ਇਹਦੇ ਵਾਸਤੇ ਨਾ ਸਾਡੀ ਸੇਲ ਵੀ ਵਧੂਗੀ।
ਕੁਛ ਕੁਛ ਮੈਂ ਦੁਕਾਨਦਾਰਾਂ ਨਾਲ ਮਤਲਬ ਗੱਲ ਕਰਨੀ ਚਾਹੀ, ਚਲੋ ਆਪਾਂ ਆਏ ਹੈਗੇ ਅੱਜ, ਚਲੋ ਤੁਸੀਂ ਵਧੀਆ ਗੱਲਬਾਤ ਕੀਤੀ ਹੈ। ਕੁਛ ਦੁਕਾਨਦਾਰ ਆਪਦੇ ਪ੍ਰਾਈਸ ਸਾਨੂੰ ਮਤਲਬ ਦੱਸ ਨਹੀਂ ਰਹੇ ਸੀਗੇ, ਮੈਨੂੰ ਕੁਛ ਨਹੀਂ ਲੱਗਿਆ ਹੈਗਾ, ਮੈਂ ਮੈਨੂੰ ਚੰਗਾ ਨਹੀਂ ਲੱਗਿਆ। ਮੈਂ ਕਿਹਾ ਵੀ ਕੁਛ ਟਾਈਮ ਦਾ ਅਸੀਂ ਕੋਈ ਚਾਹ ਸਿਰਫ ਐਜ਼ ਏ ਖਬਰ ਲਾ ਰਹੇ ਹਾਂ ਵੀ ਕਸਟਮਰ ਨੂੰ ਥੋੜਾ ਜਿਹਾ ਤਾਂ ਪਤਾ ਲੱਗੇ ਵੀ ਨਵੇਂ ਚਲੋ ਕਸਟਮਰ ਆਪਣੇ ਕੋਲ ਆਉਣੇ ਹੈਗੇ ਆ ਪ੍ਰੋਡਕਟ ਖਰੀਦਣਾ, ਉਹਨਾਂ ਦਾ ਕੀ ਕੀ ਸੋਚ
ਇਹ ਤੇ ਪਤਾ ਕੀ ਹੈ ਜੀ, ਦੇਖੋ ਜੇ ਸਰਕਾਰ ਨੇ GST ਘਟਾਇਆ, ਇਹ ਤੇ ਸਾਡਾ ਤਾਂ ਕੋਈ ਮੁਨਾਫਾ ਨਹੀਂ ਘਟਿਆ।
ਜੀ ਜੀ, ਤੁਹਾਡਾ ਕੀ ਹੈ?
ਅਸੀਂ ਤਾਂ ਜੋ ਮੁਨਾਫਾ ਪਹਿਲਾਂ ਲੈਂਦੇ ਸੀ, ਅਸੀਂ ਤਾਂ ਹੁਣ ਵੀ ਉਨਾ ਹੀ ਲੈਣਾ, ਜੋ ਜੈਨੂਅਨ ਮੁਨਾਫਾ ਹੈਗਾ।
ਉਹਨੇ ਹੀ ਲੈਣਾ ਹੈਗਾ ਵਾ।
ਜੇ ਸਰਕਾਰ ਨੇ ਕੋਈ ਟੈਕਸ ਘਟਾਇਆ ਤਾਂ ਸਾਡਾ ਹੱਕ ਬਣਦਾ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹ ਕੰਜ਼ਿਊਮਰ ਨੂੰ, ਗਾਹਕ ਨੂੰ ਪਾਸ ਔਨ ਕਰੀਏ।
ਜੀ ਜੀ
ਹਾਂ, ਇਹ 'ਚ ਤਾਂ ਕੋਈ ਦਵਲੀ ਸਾਡੀ ਵੈਸੇ ਇਲੈਕਟ੍ਰੋਨਿਕ ਐਸੋਸੀਏਸ਼ਨ ਵੀ ਬਣੀ ਹੋਈ ਹੈ। ਅਹ ਸਾਨੂੰ ਡਿਪਾਰਟਮੈਂਟ ਵੱਲੋਂ ਵੀ ਹਦਾਇਤਾਂ ਆਈਆਂ ਸੀਗੀਆਂ ਕਿ ਤੁਸੀਂ ਇਹਦੇ ਰੇਟ ਘਟਾ ਕੇ ਜੋ ਹੈਗੇ ਆ ਤੁਸੀਂ ਲਗਾਓ, ਸਾਨੂੰ ਗਾਹਕਾਂ ਨੂੰ ਮਤਲਬ ਪਾਸ ਔਨ ਕਰੋ।
ਜੀ,
ਅਸੀਂ ਉਹਦੇ ਮੁਤਾਬਿਕ ਅਸੀਂ ਯੂਨੀਅਨ ਲੈਵਲ ਤੇ ਵੀ ਆਪਣੇ ਸਾਰੇ ਡੀਲਰ ਭਰਾਵਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਵੀ ਸਾਰੇ ਜੋ ਇਹਦਾ ਬੈਨੀਫਿਟ ਹੈਗਾ ਗਾਹਕਾਂ ਨੂੰ ਪਾਸ ਕਰੋ, ਬਿਲਕੁਲ ਦੇਣਾ ਚਾਹੀਦਾ ਜੀ।
ਵੱਧ ਤੋਂ ਵੱਧ ਦੇਣਾ ਚਾਹੀਦਾ ਹੈਗਾ। ਲਾਸਟ ਵਿੱਚ ਕੀ ਮਤਲਬ ਇਹ ਜਿਹੇ ਜਿਹੜੇ ਦੁਕਾਨਦਾਰ ਹੈਗੇ ਆ ਨਹੀਂ ਜਨਤਕ ਕਰ ਰਹੇ ਚੀਜ਼ ਨੂੰ, GST ਤਾਂ ਗਵਰਨਮੈਂਟ ਵੱਲੋਂ ਹੋਊਗੀ, ਫਿਰ ਕਿਉਂ ਲੁਕੋ ਰਹੇ ਆ? ਆਪਾਂ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਕਸਟਮਰ ਨੂੰ?
ਉਹ ਸਰ ਪਤਾ ਕੀ ਹੈ ਜੀ, ਲੋਕ ਮੀਡੀਆ ਤੋਂ ਜਾਂ ਹੋਰ ਚੀਜ਼ਾਂ ਤੋਂ ਥੋੜਾ ਘਬਰਾਉਂਦੇ ਆ, ਘਰੇ ਪਰਹੇਜ਼ ਕਰਦੇ ਆ ਕਿ ਕਦੋਂ ਮੈਂ ਖਬਰਾਂ ਚ ਆਉਣਾ।
ਥੋੜਾ ਗੁਰੇਜ਼ ਕਰ ਖਬਰਾਂ ਚ ਆਉਣਾ ਹੈਗਾ।
ਠੀਕ ਹੈ ਜੀ।
ਠੀਕ ਹੈ।
ਪਰ ਮੈਨੂੰ ਨਹੀਂ ਲੱਗਦਾ ਕਿ ਇਸ ਦੇ ਵਿੱਚ ਕੋਈ ਹਰਜ ਹੈਗਾ। ਜੇ ਕੋਈ ਤੁਸੀਂ ਸਹੀ ਹੈਗੇ ਆ ਤਾਂ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਸਰਕਾਰ ਵੀ ਤੁਹਾਡੇ ਨਾਲ ਖੜੂਗੀ ਫਿਰ।
ਬਿਲਕੁਲ ਬਿਲਕੁਲ।
ਹਾਂ, ਸਾਨੂੰ ਤਾਂ ਅਹ, ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਆਪਣੇ ਚੈਨਲ ਦੇ ਰਾਹੀਂ ਲੋਕਾਂ ਦੇ ਉੱਤੇ ਜੋ ਸੰਦੇਸ਼ ਪਹੁੰਚ- ਸਹੀ ਜਾਣਕਾਰੀ ਪਹੁੰਚਾ ਰਹੇ ਹੋ, ਇਹਦੇ ਲਈ ਮੈਂ ਤੁਹਾਡਾ ਵੀ ਸ਼ੁਕਰੀਆ ਕਰਦਾ।
ਚਲੋ ਜੀ, ਬਹੁਤ ਧੰਨਵਾਦ ਜੀ। ਗੋਇਲ ਇਲੈਕਟ੍ਰੋਨਿਕਸ ਮੈਂ ਬੋਲਿਆ ਸੀਗਾ ਤੁਸੀਂ?
ਰਣਜੀਤ ਗੋਇਲ।
ਰਣਜੀਤ ਗੋਇਲ ਜੀ ਦਾ ਬਹੁਤ ਧੰਨਵਾਦ ਹੈਗਾ। ਅਸੀਂ ਆਏ ਹੈਗੇ ਆ, ਜਸਟ ਪਹਿਲੀ ਵਾਰ ਮਿਲੇ ਹੈਗੇ ਆ ਤੇ ਬਹੁਤ ਵਧੀਆ ਸਾਡੇ ਨਾਲ ਗੱਲਬਾਤ ਕੀਤੀ ਹੈਗੀ ਆ। ਜੋ ਕਸਟਮਰ ਨੂੰ ਬੈਨੀਫਿਟ ਮਿਲਣਾ ਚਾਹੀਦਾ, ਜੋ ਵੀ ਕੋਈ ਨਵਾਂ ਪ੍ਰੋਡਕਟ ਲੈਣ ਲਈ ਆਉਂਦੇ ਹੈਗੇ ਆ, ਤਾਂ ਉਹਨਾਂ ਨੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਹੈਗੀ ਆ। ਜੋ ਵੀ ਸਰੋਤੇ ਸਾਨੂੰ ਇਸ ਪ੍ਰੋਗਰਾਮ ਰਾਹੀਂ ਦੇਖਣਗੇ, ਸਾਡੀ ਵੀਡੀਓ ਰਾਹੀਂ, ਤਾਂ ਇੱਕ ਵਾਰ ਜ਼ਰੂਰ ਨਹਿਰੂ ਮਾਰਕੀਟ ਦੇ ਵਿੱਚ ਗੋਇਲ ਇਲੈਕਟ੍ਰੋਨਿਕ ਤੇ ਵਿਜ਼ਿਟ ਜ਼ਰੂਰ ਕਰ ਲੈਣ, ਜੋ L G ਦੇ ਪ੍ਰੋਡਕਟ ਇੱਥੇ ਸੇਲ ਹੋ ਰਹੇ ਆ ਤੇ ਜਿਹਦੇ ਵਿੱਚ ਜੋ ਸਰਕਾਰ ਵੱਲੋਂ G S T ਵਿੱਚ ਕਟੌਤੀ ਕੀਤੀ ਗਈ ਹੈਗੀ ਆ, ਕੀ ਕੀ ਬੈਨੀਫਿਟ ਜੋ ਹੈਗੇ ਆ, ਗਿਫਟ ਵੀ ਮਿਲਣੇ ਹੈਗੇ ਆ, ਹੋਰ ਵੀ ਜੋ ਕੈਸ਼ਬੈਕ ਤੁਹਾਨੂੰ ਇਹ ਦੁਕਾਨ ਤੇ ਮਿਲਣਗੇ। ਤੁਸੀਂ ਵੇਖਦੇ ਰਹੋ Regular Ground twenty four news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।